ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ ਅੱਜ ਆディ ਆਪਕ ਨੂੰ ਦਿਵਸ ਤੇ ਟੀਚਰ ਦੇਤੇ ਮੈਂ ਸਾਰੇ ਮੇਰੇ ਪੰਜਾਬ ਦੇ ਜਿੰਨੇ ਵੀ ਟੀਚਰ ਸਹਿਬਾਨ ਨੇ ਚਾਹੇ ਦਰਜਾ ਕੋਈ ਵੀ ਹੋਵੇ ਕਿਸੇ ਕਿਸਮ ਦੀ ਵੀ ਸਿੱਖਿਆ ਦੇ ਰਹੇ ਨੇ ਵਿਦਿਆ ਦਾ ਦਿਨ ਬਣ ਰਿਹਾ ਹੈ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਸਾਲ ਚ ਇੱਕ ਵਾਰ ਇਹ ਦਿਨ ਆਉਂਦਾ ਪਰ ਪਹਿਲਾਂ ਇਹ ਦਿਨ ਮਨਾਉਣਾ ਹੀ ਹਟ ਗਿਆ ਸੀ ਕਿਉਂਕਿ ਲੜਾਈਆਂ ਹੀ ਚੱਲਣ ਲੱਗੀਆਂ ਸੀ ਸਰਕਾਰਾਂ ਨਾਲ ਟੀਚਰਾਂ ਦੀਆਂ ਸੋ ਅੱਜ ਸਾਡੀ ਸਰਕਾਰ ਦਾ ਇਹ ਤੀਸਰਾ ਅੱਜ ਆਪਕ ਦਿਵਸ ਹੈ ਤੇ ਅਸੀਂ ਸ਼ਾਨ ਨਾਲ ਸਾਡੇ ਟੀਚਰ ਸਹਿਬਾਨ ਨੂੰ ਬੁਲਾਉਨੇ ਆ ਤੇ ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਕਿ ਸਾਨੂੰ ਸਟੇਟ ਲੈਵਲ ਦੇ ਫੰਕਸ਼ਨ ਤੇ ਬੁਲਾਇਆ ਗਿਆ ਸੋ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਇੱਕ ਵਾਰੀ ਮੁਬਾਰਕਬਾਦ ਮੇਰੇ ਹੁਸ਼ਿਆਰਪੁਰ ਦੇ ਪਾਰਟੀ ਦੇ ਸਾਥੀ ਸਟੇਜ ਤੇ ਬੈਠੇ ਸਾਡੇ ਐਮਐਲਏ ਸਹਿਬਾਨ ਸਾਡੇ ਐਮਪੀ ਸਾਹਿਬ ਡਾਕਟਰ ਰਾਜ ਕੁਮਾਰ ਜੱਬੇਵਾਲ ਸਾਹਿਬ हम ही चुने गए हैं सा मिनिस्टर साहबान ऑफिसर साहबान एजुकेशन मिनिस्टर साहब और जिन्हें प्रशासन के अधिकारी ने हुशियारपुर चाहे वह पुलिस प्रशासन है चाहे वो सिविल प्रशासन है सार्वजन बहुत बहुत धन्यवाद इन्ना वंक्शन अरेज किया सारों बहुत बहुत मुबारक मेरे वालों सारे सत श्रीकाल नमस्कार वागुरू जी का खालसा वागुरु जी की फतह दोस्तों ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕੋਈ ਖੁਸ਼ੀ ਵਾਲੇ ਕੋਈ ਟੀਚੜੇ ਕੋਈ ਨਿਯੁਕਤੀ ਨੌਕਰੀਆਂ ਦੀ ਨਿਯੁਕਤੀ ਵੰਡ ਸਮਰੋਹ ਕੋਈ ਖੇਡਾਂ ਵਤਨ ਪੰਜਾਬ ਦੀਆਂ ਇਦਾਂ ਦੇ ਪ੍ਰੋਗਰਾਮ ਹੋਣੋਂ ਹੀ ਹਟ ਗਏ ਸੀ ਉਦਾਸੀ ਛਾ ਗਈ ਸੀ ਪੰਜਾਬੀਆਂ ਦੇ ਚਿਹਰੇ ਤੇ ਉਦਾਸੀ ਆ ਗਈ ਸੀ ਬਾਣੀ ਜੀ ਲਿਖਿਆ ਚਿੰਤਾ ਚ ਖਾਸਮਾਨ ਚਿੰਤਾ ਖਾ ਗਈ ਸੀ ਕਿ ਕੀ ਕਰਾਂਗੇ ਹੁਣ ਕਿੱਧਰ ਨੂੰ ਜਾਈਏ ਕੋਈ ਫਿਊਚਰ ਨਹੀਂ ਨਜ਼ਰ ਆਉਂਦਾ ਸੀ ਜਿਨ੍ਹਾਂ ਨੂੰ ਚੁਣ ਕੇ ਲੀਡਰ ਬਣਾਉਂਦੇ ਸੀ ਮੁੱਖ ਮੰਤਰੀ ਬਣਾਉਂਦੇ ਸੀ ਉਹ ਆਪਣੇ ਮਹਿਲਾ ਜੰਦਰੋ ਕੁੰਡੇ ਲਾ ਕੇ ਬਹਿ ਗਏ ਉਹਨਾਂ ਦੇ ਜਿਹੜੇ ਮੰਤਰੀ ਸੀ ਉਹ ਕਹਿੰਦੇ ਖਜ਼ਾਨਾ ਖਾਲੀ ਹੈ ਇਹ ਤੋਂ ਬਿਨਾ ਕੋਈ ਬਿਆਨ ਨਹੀਂ ਦਿੱਤਾ ਉਹਨਾਂ ਨੇ ਤੇ ਫਿਰ ਜਾਣ ਕਿੱਥੇ ਲੋਕ ਚਾਹੇ ਉਹ ਨੌਕਰੀ ਪੇਸ਼ਾ ਮੁਲਾਜ਼ਮ ਹੋਣ ਚਾਹੇ ਉਹ ਫਿਊਚਰ ਦੇ ਮੁਲਾਜ਼ਮ ਹੋਣ ਜਿਹੜੇ ਨੇ ਪੜ੍ਹਨਾ ਪੜ੍ਹ ਲਿਖ ਕੇ ਕੁਝ ਕਰਨਾ ਹੈ ਜਦੋਂ ਤੁਹਾਡਾ ਖਜ਼ਾਨਾ ਮੰਤਰੀ ਇਹ ਕਹੀ ਜਾਊਗਾ ਕਿ ਖਜ਼ਾਨਾ ਖਾਲੀ ਹੈ ਜੀ ਮੈਂ ਸਾਥੋਂ ਕੁਲਮੀਦ ਨਾ ਕਰਿਓ ਫਿਰ ਜਾਵਾਂ ਕਿੱਥੇ ਜੀ ਫਿਰ ਤਾਂ ਭਾਵੇਂ ਕੋਈ ਸ਼੍ਰੀਲੰਕਾ ਦਾ ਵੀਜ਼ਾ ਲਵਾ ਦੇ ਉੱਥੇ ਵੀ ਚਲ ਜਾਗੇ ਵਿਕੇਰਾ ਬਾਹਰ ਨਿਕਲੀ ਇੱਥੋਂ ਯਾਰ ਸਭ ਸਰਕਾਰਾਂ ਦਾ ਕੰਮ ਹੁੰਦਾ ਹੈ ਮੌਕੇ ਪ੍ਰੋਵਾਈਡ ਕਰਾਉਣਾ ਮੌਕੇ ਪ੍ਰਦਾਨ ਕਰਾਉਣਾ ਠੀਕ ਹੈ ਪੈਸਾ ਲੋਕਾਂ ਨੇ ਟੈਕਸ ਚੋਂ ਲੈਣਾ ਹੁੰਦਾ ਹੈ ਲੋਕਾਂ ਦੇ ਟੈਕਸ ਚੋਂ ਪੈਸਾ ਲੈਣਾ ਹੈ ਲੋਕਾਂ ਨੂੰ ਹੀ ਦੇਣਾ ਹੈ ਪਰ ਉਹਨੂੰ ਇਸ ਤਰੀਕੇ ਨਾਲ ਮੈਨੇਜ ਕਰੋ ਕਿ ਜਿਹੜੇ ਕਮਾਉਂਦੇ ਨੇ ਚੰਗੇ ਕਮਾਉਂਦੇ ਨੇ ਉਹਨਾਂ ਤੋਂ ਟੈਕਸ ਲੈ ਕੇ ਸਕੂਲਾਂ ਵਾਲੇ ਪਾਸੇ ਹਾਇਰ ਐਜੂਕੇਸ਼ਨ ਵਾਲੇ ਪਾਸੇ ਹੈਲਥ ਵਾਲੇ ਪਾਸੇ ਬਿਜਲੀ ਵਾਲੇ ਪਾਸੇ ਸੜਕਾਂ ਵਾਲੇ ਪਾਸੇ ਲਾਓ ਪਰ ਹੋਇਆ ਇਹ ਪੈਸਾ ਲੋਕਾਂ ਦੇ ਟੈਕਸ ਦਾ ਆਉਂਦਾ ਰਿਹਾ ਪਰ ਰਸਤੇ 'ਚ ਲੀਕ ਹੁੰਦਾ ਰਿਹਾ ਖਜ਼ਾਨੇ ਤੱਕ ਤਾਂ ਪਹੁੰਚਦੀ ਰੁਪਈਆ ਵੀ ਨਹੀਂ ਸੀ ਤਾਂ ਖਜ਼ਾਨਾ ਖਾਲੀ ਹੋ ਗਿਆ ਫਿਰ ਉਹ ਕਿਉਂਗਾ ਅਸੀਂ ਆ ਕੇ ਕੀ ਕੀਤਾ ਅਸੀਂ ਕਿਹੜਾ ਕੋਈ ਨੋਟਾਂ ਦੀਆਂ ਮਸ਼ੀਨਾਂ ਲਾ ਲਈਆਂ ਅਸੀਂ ਲੀਕੇਜ ਬੰਦ ਕਰਤੀ ਅਸੀਂ ਭ੍ਰਿਸ਼ਟਾਚਾਰੀਆਂ ਤੇ ਨਕੇਲ ਕਸੀ ਅਸੀਂ ਜਿਹੜਾ ਟੈਕਸ ਇੱਧਰ ਉੱਧਰ ਲੀਕ ਹੁੰਦਾ ਸੀ ਉਹਦੇ ਕੰਟਰੋਲ ਕੀਤਾ ਜੀਐਸਟੀ ਜਿਹੜੀ ਲੀਕ ਹੁੰਦੀ ਸੀ ਜਾਂ ਚੋਰੀ ਹੁੰਦੀ ਸੀ ਉਹ ਕਾਬੂ ਕੀਤੀ ਤਾਂ ਜਹਲਾਤੇ ਨੇ ਕਿ ਅਸੀਂ ਹਰ ਰੋਜ਼ ਨਵੀਆਂ ਨੌਕਰੀਆਂ ਦੇ ਰਹੇ ਹਾਂ ਜਿਹੜੇ ਪੁਰਾਣੇ ਟੀਚਰ ਸੀਗੇ ਜਿਹੜੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਹਰਜੋਤ ਜੀ ਡਿਸਕਸ ਕਰਦੇ ਸੀ ਉਹਨਾਂ ਦੀਆਂ ਤਨਖਾਹਾਂ 3500 5000 7000 ਉਹਨਾਂ ਨੂੰ ਤਿੱਗਣੀਆਂ ਤਿੱਗਣੀਆਂ ਤਨਖਾਹਾਂ ਕਰਕੇ ਪਲੱਸ ਉਹਨਾਂ ਦੀ ਏਜ ਦੇ ਵਿੱਚ ਰਿਲੈਕਸੇਸ਼ਨ ਦਿੱਤੀ ਪਲੱਸ 58 ਸਾਲ ਤੱਕ ਉਹਨਾਂ ਨੂੰ ਕੋਈ ਹਲਾ ਨਹੀਂ ਸਕਦਾ ਉੱਥੋਂ ਪਲੱਸ ਸਾਰੇ ਜੇ ਛੁੱਟੀਆਂ ਮਿਲਣਗੀਆਂ ਓਵੇਂ ਜਿਵੇਂ ਉਹੀ ਭੱਤੇ ਮਿਲਣਗੇ ਜਿਹੜੇ ਬਾਕੀਆਂ ਨੂੰ ਮਿਲਦੇ ਆ ਪਰ ਸਾਨੂੰ ਹਾਈ ਕੋਰਟਾਂ ਦੇ ਵਿੱਚ ਲੜਨਾ ਪਿਆ ਉਹਦੇ ਵਾਸਤੇ ਬਹੁਤ ਪਰ ਜੇ ਕੱਟਣਾ ਹੋਵੇ ਹਾਲਤ ਕਹਿੰਦੇ ਨੀਅਤ ਸਾਫ਼ ਹੋਵੇ ਤਾਂ ਸਭ ਕੁਝ ਹੋ ਜਾਂਦਾ ਸੋ ਇਸੇ ਕੱਟ ਲਿਆ ਹਾਲ ਨੂੰ ਉਹਨਾਂ ਨਾਲ ਦੇਣਾ ਚੋਰ ਵੀ ਭਰਤੀ ਆਉਣੀ ਹੈ ਨਾ ਨੇਸ਼ਨ ਬਿਲਡਰ ਕਿਹਾ ਜਾਂਦਾ ਹੈ ਟੀਚਰ ਨੂੰ ਕੌਮ ਦਾ ਨਿਰਮਾਤਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਮੈਂ ਦੇਖਦਾ ਰਿਹਾ ਮੇਰੇ ਡੈਡੀ ਹੋਰ ਹੁੰਦਾ ਖੁਕ ਮੈਂ ਉਹਦੇ ਸਕੂਲ ਚ ਪੜਦਾ ਸੀ ਜਿਹੜੇ ਸਕੂਲ ਚ ਉਹ ਸੀਗੇ ਤਸਕੂਲ ਚੋ ਭਜੰਦਾ ਤਾਂ ਫਿਰ ਸਵਾਲ ਹੀ ਪੈਣੇ ਹੋ ਸਕਦਾ। ਕਿ ਕਹੋ ਜੇ ਤੂੰ ਥੋੜਾ ਬਾਪੂ ਹੈਂਡਮਾਸਟਰ ਆ ਫਿਰ ਤੁਸੀਂ ਕਿਤੇ ਭਜੋਗੇ? ਪਰ ਮੈਂ ਦੇਖਦਾ ਰਿਹਾ ਉਹਨਾਂ ਨਾਲ ਰਹਿ ਕੇ ਜਿਹੜੀਆਂ ਬਾਅਦ ਚ ਮੈਨੂੰ ਹੁਣ ਕੰਮ ਆ ਰਹੀਆਂ ਚੀਜ਼ਾਂ। ਦਿੱਲੀ ਦੇ ਵਿੱਚ ਮਨੀਸ਼ ਸੋਦੀਆ ਜੀ ਨੇ ਕੰਮ ਕਰਤਾ ਸੀ ਹੌਨਸਾਰ ਪਹਿਲੇ ਹੀ। ਪੰਜਾਬ ਦੇ ਵਿੱਚ ਅਸੀਂ ਇਲਾਗੂ ਕਰ ਦੇਣਾ ਬਸ ਕੁਛ ਅੱਧ-ਵਜਾਦਾ ਹੋ ਗਿਆ ਹਰ ਕੰਮ ਬਸ ਤੇ ਟੀਚਰ ਦੀ ਡਿਊਟੀ ਲੱਗਦੀ ਸੀ ਵੋਟਾਂ ਗਿਣਨੀਆਂ ਚਲੋ ਟੀਚਰ ਵੋਟਾਂ ਪਵਾਉਣੀਆਂ ਚਲੋ ਟੀਚਰ ਆਹ ਹੁਣ ਕਰੋਨਾ ਵੇਲੇ ਬਾਹਰ ਤੇ ਡਿਊਟੀ ਲਾਤੀ ਚਲੋ ਜੀ ਮਾਸਟਰਾਂ ਨੂੰ ਡਿਊਟੀ ਲਾ ਦਿਓ ਕੌਣ ਕੌਣ ਆਉਂਦੇ ਨੇ ਕੌਣ ਕਰੋਨਾ ਵਾਲਾ ਕੌਣ ਮਾਸਟਰ ਨੂੰ ਕੀ ਪਤਾ ਡਾਕਟਰਾਂ ਦੀ ਡਿਊਟੀ ਲਾਓ ਉੱਤੇ ਮਤਲਬ ਪੜ੍ਹਾਈ ਤੋਂ ਬਿਨਾ ਬਾਕੀ ਸਾਰੇ ਕੰਮ ਲੈਂਦੇ ਸੀ ਉਹਨਾਂ ਤੋਂ ਤਾਂ ਮਨੀਸ਼ 소ਦੀਆ ਜੀ ਨੇ ਸਿੱਖਿਆ ਮੰਤਰੀ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਕਿਹਾ ਜਾਂਦਾ ਜਿਨ੍ਹਾਂ ਨੇ ਕਾਇਆ ਪਲਟ ਕੇ ਰੱਖਤੀ ਦਿੱਲੀ ਦੇ ਵਿੱਚ ਸਰਕਾਰੀ ਸਿੱਖਿਆ ਦੀ ਅਰਵਿੰਦ ਕੇਜਰੀਵਾਲ ਦੀ ਗਵਾਈ ਚ ਦਿੱਲੀ ਦੇ ਵਿੱਚ ਰੂਲ ਕਰਤਾ ਟੀਚਰ ਜਿਹੜਾ ਪੜ੍ਹਾਉਣ ਤੋਂ ਬਿਨਾ ਹੋਰ ਕੋਈ ਕੰਮ ਨਹੀਂ ਕਰੂਗਾ ਸਿਰਫ ਪੜ੍ਹਾਈ ਉਤੋਂ ਉਹਨਾਂ ਦਾ ਕਨਸੈਂਟਰੇਸ਼ਨ ਪੜ੍ਹਾਈ ਤੇ ਹੋਣੀ ਚਾਹੀਦੀ ਹੈ ਬਸ ਨਹੀਂ ਤਾਂ ਹੋਰ ਸਾਰੇ ਕੰਮ ਬਲਕਿ ਇਹ ਤਾਂ ਚਲੋ ਵੋਟਾਂ ਜੇ ਉਹ ਤਾਂ ਕਦੇ-ਕਦੇ ਆਉਂਦੀਆਂ ਜਨਗਣਨਾ ਕਰਾਉਣੀਆਂ ਫਲਾਨਾ ਦੇਮਕਾ ਸਕੂਲ ਚ ਹੈਡਮਾਸਟਰ ਦੀ ਡਿਊਟੀ ਉਹਦੀ ਸਕੂਲ ਚ ਹੈਡਮਾਸਟਰ ਦਾ ਧਿਆਨ ਪੜਾਈ ਵੱਲ ਨਹੀਂ ਹੁੰਦਾ ਕਿਸੇ ਬਾਥਰੂਮ ਦੀ ਟੂਟੀ ਖੁੱਲੀ ਰਹਿ ਗਈ ਜੀ ਕਿਤੇ ਪੱਖਾ ਨਹੀਂ ਚੱਲਦਾ ਜੀ ਕਿਤੇ ਫਿਓ ਜੁਟ ਗਿਆ ਜੀ ਕੋਈ ਰਾਤ ਤਾਰਾਂ ਵੱਢ ਗਿਆ ਜੀ ਇਹ ਕੰਮ ਹੈਡਮਾਸਟਰ ਦਾ ਥੋੜੀ ਹੋਣਾ ਚਾਹੀਦਾ ਹੈ ਜੇ ਪ੍ਰਿੰਸੀਪਲ ਦਾ ਅਸੀਂ ਫਿਰ ਸਟੇਟ ਮੈਨੇਜਰ ਜਿਹਨਾਂ ਕੇ ਕੈਂਪਸ ਮੈਨੇਜਰ ਅਸੀਂ ਤਾਇਨਾਤ ਕਰਨ ਦਾ ਫੈਸਲਾ ਕੀਤਾ ਕਿ ਇਹ ਕੰਮ ਉਸ ਬੰਦੇ ਦਾ ਹੋਊਗਾ ਪ੍ਰਿੰਸੀਪਲ ਦਾ ਜਾਂ ਹੈਡਮਾਸਟਰ ਦਾ ਧਿਆਨ ਸਿਰਫ ਪੜਾਈ ਵੱਲ ਹੋਊਗਾ ਕੋਈ ਟੀਚਰ ਆਇਆ ਕੋਈ ਹੋਰ ਕੋਈ ਦਿੱਕਤ ਨਹੀਂ ਆ ਰਹੀ ਪੜਾਈ ਵਾਲੀ ਪੜਾਈ ਐਜੂਕੇਸ਼ਨ ਨਾਲ ਸੰਬੰਧਿਤ ਕੋਈ ਪ੍ਰੋਬਲਮ ਆਉਂਦੀ ਉਹ ਪ੍ਰਿੰਸੀਪਲ ਜਾਂ ਫਿਰ ਹੈਡਮਾਸਟਰ ਸਾਭ ਦੀ ਹੋਊਗੀ ਫਿਰ ਸਕੂਲ ਜਿਹੜਾ ਪਵਿੱਤਰ ਜਗ੍ਹਾ ਕਹਿੰਦੇ ਆਪਾਂ ਵਿਦਿਆ ਦਾ ਮੰਦਰ ਕਹਿੰਦੇ ਆ ਸਕੂਲ ਚ ਛੁੱਟੀ ਤੋਂ ਬਾਅਦ ਕੀ ਹੁੰਦਾ ਫਿਰ ਇਹ ਕਦੇ ਨੇ ਸੋਚਿਆ ਹੀ ਨਹੀਂ ਕਿਸੇ ਨੇ ਕੌਣ ਕੌਣ ਆਉਂਦੇ ਆ ਉੱਥੇ ਉੱਥੇ ਕਈ ਨਸ਼ੇੜੀ ਅੱਡੇ ਬਣਾ ਰੱਖੇ ਨੇ ਬਾਅਦ ਚ ਛੁੱਟੀ ਤੋਂ ਬਾਅਦ ਉਹ ਉੱਥੇ ਕੋਈ ਕੋਈ ਗਲਤ ਮਲ ਤੇ ਸ਼ਲੀਲ ਚੀਜ਼ਾਂ ਲਿਖ ਜਾਂਦੇ ਕੰਧਾਂ ਤੇ ਤੇ ਅਸੀਂ ਉਹਦੇ ਵਾਸਤੇ ਵੀ ਅਸੀਂ ਰੱਖਿਆ ਕਿ ਸਕੂਲ ਤੋਂ ਬਾਅਦ ਚ ਵੀ ਨਾ ਕੇਅਰ ਟੇਕ ਕਰਨ ਵਾਸਤੇ ਬੰਦੇ ਰੱਖੀ ਆਪਾਂ ਕਈ ਬਰੀ ਬੱਚੇ ਇਹੋ ਜੀ ਉਮਰ ਹੁੰਦੀ ਐ 9ਵੀਂ 10ਵੀਂ ਬੜੀ ਜਲਦੀ ਪ੍ਰਭਾਵਿਤ ਹੋ ਜਾਂਦੇ ਨੇ ਉਹ ਆਪਦਾ ਗੱਲ ਕਰਕੇ ਰੱਖਦੇ ਨੇ ਕਿ ਕੱਲ ਨੂੰ ਫਲਾਣੇ ਬਾਥਰੂਮ ਦੀ ਚੌਥੀ ਇੱਟ ਥੱਲੇ ਸਾਨੂੰ ਕੋਈ ਨਸ਼ੇ ਦੀ ਪੂਰੀ ਦੱਬ ਜੇ ਇਦਾਂ ਦੇ ਵੀ ਸਾਨੂੰ ਸਾਡੇ ਕੋਲੇ ਆਇਆ ਕੇਸ ਕਿ ਆਉਂਦਾ ਕਿੱਥੋਂ ਸਕੂਲ 'ਚ ਉਹ ਕਹਿੰਦੇ ਸੀ ਰਾਤ ਨੂੰ ਆਉਂਦੇ ਆ ਉਹ ਇੱਕ ਕੋਡ ਰੱਖਿਆ ਹੋਇਆ ਵੀ ਚੌਥੀ ਇੱਟ ਥੱਲੇ ਦੱਬ ਜੇ ਪੰਜਵੀਂ ਇੱਟ ਤੇ ਲੈ ਪੈਂਦੀ ਟੱਪੀਆਂ ਮੈਂ ਯਾਰ ਆਪਣੇ ਸਾਹਮਣੇ ਆਪਣੀ ਪੀੜ੍ਹੀ ਜਿਹੜੀ ਹੈ ਫਿਰ ਅਸੀਂ ਸਮਝਾਇਆ ਬੱਚਿਆਂ ਨੂੰ ਕਾਉਂਸਲਿੰਗ ਵੀ ਕੀਤੀ ਤੇ ਇਹ ਤਾਂ ਠੀਕ ਹੋਊਗਾ ਜੇ ਸਕੂਲ ਦੀ ਸਕੂਲ ਤੋਂ ਬਾਅਦ ਚ ਵੀ ਟੇਕ ਕੇ ਰਹੋਗੇ ਫਿਰ 20 ਲੱਖ ਪੇਰੈਂਟਸ ਨੇ ਜਿਹੜੀਆਂ ਪੇਰੈਂਟ ਟੀਚਰ ਮੀਟਿੰਗ ਹੁੰਦੀਆਂ ਨੇ ਅਧਿਆਪਕ ਮਾਪੇ ਮਿਲਣੀ ਪੰਜਾਬੀ ਚ ਕਹਿੰਦੇ ਨੇ ਇਸ ਵਾਰ 20 ਲੱਖ ਮਾਪਿਆਂ ਨੇ ਹਿੱਸਾ ਲਿਆ ਸਰਕਾਰੀ ਸਕੂਲਾਂ ਦੇ 20 ਲੱਖ ਨੇ ਉਮ ਮੈਨੂੰ ਜਦੋਂ ਮੈਂ ਸ਼ਹਿਰ ਚ ਆਇਆ ਨਵਾਂ ਨਵਾਂ ਕਸਟਾ ਸੀੜੀਆਂ ਰਾਹੀਂ ਤੁਸੀਂ ਮੈਨੂੰ ਪਿਆਰ ਦਿੱਤਾ ਸ਼ਹਿਰ ਚ ਰਹਿਣ ਲੱਗ ਗਿਆ ਤਾਂ ਸਾਡੇ ਗੁਆਂਢੀਆਂ ਦਾ ਬੱਚਾ ਸੀਗਾ ਤੇ ਉਹਦੀ ਉਹ ਕੋ ਕਹਿਆ ਕਰਿਆ ਅੱਜ ਅੱਜ ਮੇਰੀ ਪੀਟੀਐਮ ਹੈ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਸੀ ਪੀਟੀਐਮ ਕੀ ਹੁੰਦੀ ਸਰਕਾਰੀ ਚ ਪੜੇ ਨਾ ਤੇ ਉਹ ਮੈਨੂੰ ਕਹਿੰਦਾ ਵੀ ਅੰਕਲ ਕਹਿੰਦਾ ਤੁਹਾਡੇ ਪੀਟੀਐਮ ਨਹੀਂ ਹੁੰਦੀ ਸਕੂਲ ਨਾਲ ਚ ਮੈਂ ਬੇਟਾ ਹੁੰਦੀ ਆ ਸਾਡੇ ਸਾਡੇ ਤਾਂ ਉਦ ਹੀ ਹੁੰਦੀ ਆ ਜਿੱਦਾਂ ਕੋਈ ਗਲਤੀ ਕਰਦੀ ਵੀ ਫਿਰ ਟੀਚਰ ਕਹਿੰਦਾ ਜਾਂ ਤੇਰੇ ਬਾਪੂ ਨੂੰ ਬੁਲਾ ਕੇ ਲਿਆ ਜਾਂ ਫਿਰ ਬਾਪੂ ਲੈਣਾ ਜੇ ਵੀ ਚਲ ਓਏ ਥੋੜਾ ਖੇਤ ਕੰਮਾਂ ਛੱਡ ਪਰੇ ਪੜਾਈ ਨੂੰ ਇੱਕ ਦਿਨ ਨਾ ਕਾ ਡੀਸੀ ਲੱਗ ਜਾਏਗਾ ਚਲ ਖੇਤ ਕਰ ਖੇਤ ਜਾਣਾ ਮੈਂ ਕਿਹਾ ਉਦ ਹੀ ਸਾਡੇ ਤਾਂ ਪੀਟੀਐਮ ਹੈ ਜੀ ਸਾਡੇ ਹੋਰ ਤਾਂ ਪੀਟੀਐਮ ਹੈ ਨਹੀਂ ਸੋ ਮਾਪਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਮੇਰਾ ਬੱਚਾ ਕੀ ਪੜ ਰਿਹਾ ਹੈ ਤੇ ਟੀਚਰ ਨੂੰ ਪਤਾ ਹੋਣਾ ਚਾਹੀਦਾ ਕਿ ਬੱਚਾ ਸਕੂਲ ਤੋਂ ਬਾਅਦ ਕੀ ਕਰ ਰਿਹਾ ਹੈ ਕਿਹੜੀ ਸੰਗਤ ਚ ਪੈ ਰਿਹਾ ਹੈ ਇਹ ਨਾ ਹੋਵੇ ਕਿ ਤੁਸੀਂ ਪੜ੍ਹਾਈ ਜਾਓ ਉਹ ਐਹੀ ਸੰਗਤ ਚ ਪੈ ਜੇ ਸਾਰਾ ਕੁਝ ਜਿਹੜਾ ਉਹ ਬਰਬਾਦ ਹੋ ਜਾਏ ਸੋ ਇਹ ਬਹੁਤ ਜ਼ਰੂਰੀ ਹੈ ਮਾਪਿਆਂ ਦਾ ਤੇ ਅਧਿਆਪਕਾਂ ਦਾ ਆਪਸ ਚ ਮਿਲਣਾ ਫਿਰ ਹੁਣ ਉਹ ਜ਼ਮਾਨਾ ਤਾਂ ਹੈ ਨਹੀਂ ਪਹਿਲਾਂ ਵਾਲਾ ਵੀ ਜਦੋਂ ਕਹਿੰਦੇ ਨੇ ਵੀ ਦਾਖਲ ਕਰਾਉਣ ਜਾਂਦੇ ਹੁੰਦੇ ਸੀ ਬੱਚੇ ਨੂੰ ਤਾਂ ਮਾਪੇ ਕਹਿੰਦੇ ਸੀ ਭਾਈ ਅੱਜ ਤੋਂ ਥੋੜਾ ਹੋ ਗਿਆ ਜੇ ਸ਼ਰਾਰਤ ਕਰੇ ਅਜਾ ਜਿਵੇਂ ਮਰਜੀ ਇੱਕ ਕਦ ਲਾ ਵੀ ਦਿਓ ਭਾਵੇਂ ਤੇ ਪਰ ਸਾਡੇ ਕੋਲੇ ਨਹੀਂ ਵਾਪਸ ਪਹੁੰਚਣਾ ਚਾਹੀਦਾ ਹੁਣ ਉਲਟਾ ਕਹਿੰਦੇ ਨੇ ਵੀ ਭਾਈ ਬਹੁਤ ਜਿੱਦੀ ਹੈ ਕੱਲਾ ਕੱਲਾ ਜੇ ਸ਼ਰਾਰਤ ਕਰੇ ਕੁਝ ਨਹੀਂ ਕਹਿਣਾ ਸਾਡੇ ਕੋਲ ਭੇਜ ਦਿਓ ਤੋਂ ਟੀਚਰ ਕਹਿੰਦਾ ਠੀਕ ਹੈ ਭਾਈ ਮੈਂ ਕੀ ਕਰਾਂ ਬਰੋ ਫੋ ਬਦਲ ਗਿਆ ਜ਼ਮਾਨਾ ਸੋ ਇਸ ਕਰਕੇ ਪੜਾਉਣ ਦੇ ਤਰੀਕੇ ਬਦਲ ਗਏ ਤਾਂ ਅਸੀਂ ਫਿਰ ਦਿੱਲੀ ਤੋਂ ਅਸੀਂ ਆਈਡੀਆ ਲਿਆ ਕਾਮਯਾਬ ਆਈਡੀਆ ਕਿ ਪ੍ਰਿੰਸੀਪਲਸ ਨੂੰ ਹੈਡਮਾਸਟਰਸ ਨੂੰ ਅਸੀਂ ਸਿੰਗਾਪੁਰ ਪ੍ਰਿੰਸੀਪਲ ਉੱਥੇ ਟ੍ਰੇਨਿੰਗ ਅਕੈਡਮੀ ਹੈ ਉੱਥੇ ਭੇਜਣ ਲੱਗੇ ਪੰਜਾਬ ਦੇ ਸੈਂਕੜੇ ਹੈਡਮਾਸਟਰ ਤੇ ਪ੍ਰਿੰਸੀਪਲ ਸਹਿਬਾਨ ਸਿੰਗਾਪੁਰ ਜਾ ਕੇ ਆਏ ਨੇ ਤੁਹਾਡੇ ਚ ਹੋਣਾ ਸ਼ਾਇਦ ਕੋਈ ਕਦਾ ਜਿਹੜਾ ਜਾ ਕੇ ਆਇਆ ਹੋਵੇ ਆਪ ਅੱਜ ਬੈਠੇ ਨੇ ਬਹੁਤ ਸਾਰੇ ਬੈਠੇ ਬਹੁਤ ਸਾਰੇ ਬੈਠੇ ਸੋ ਸਾਡਾ ਮਤਲਬ ਉੱਥੇ ਸਿੰਗਾਪੁਰ ਲੈ ਜਾ ਕੇ ਕਮਾਉਣਾ ਨਹੀਂ ਹੈਗਾ ਸਾਡਾ ਮਕਸਦ ਇਹ ਹੈ ਕਿ ਉਹ ਸਿੱਖਿਓ ਨਵੇਂ ਤਰੀਕੇ ਪੜਾਉਣ ਦੇ ਹੁਣ ਉਹ ਤਰੀਕੇ ਬਦਲ ਗਏ ਪੀਐਮਬੀਡੀ ਗਾਇਡ ਤੇ ਨਿਸ਼ਾਨੀਆਂ ਲਵਾ ਦੋ ਕੱਲ ਨੂੰ ਕਰ ਲਿਆਇਓ ਕੱਲ ਨੂੰ ਜਿੰਨੇ ਜਿੰਨੇ ਪੀਐਮਬੀਡੀ ਮੁਤਾਬਕ ਕਰ ਲਈ ਠੀਕ ਹੈ ਨਹੀਂ ਤਾਂ ਕੰਨ ਫੜਲਾ ਜਾ ਫਿਰ ਆਉਂਦੀ ਨਹੀਂ ਸੀ ਬੱਚਾ ਛੱਡ ਪਰੇ ਆਪਾਂ ਕੀਤਾ ਤਾਂ ਕੰਮ ਹੈ ਨਹੀਂ ਸੋ ਤਰੀਕੇ ਬਦਲ ਗਏ ਤਾਂ ਪੜਾਉਣ ਦੇ ਹੁਣ ਪੜਨ ਦੇ ਪੜਾਉਣ ਦੇ ਤਰੀਕੇ ਬਦਲ ਗਏ ਸੋ ਅਸੀਂ ਚੌਣੇ ਆ ਕੇ ਲੇਟੈਸਟ ਜਿਹੜੇ ਤਰੀਕੇ ਨੇ ਉਹ ਵਰਤੇ ਜਾਣ ਪੰਜਾਬ ਔਰ ਮੈਂ ਇਸ ਵਾਰ ਤੁਹਾਨੂੰ ਵਧਾਈ ਵੀ ਦੇਣੀ ਚਾਹਨਾ ਸਿੱਖਿਆ ਮੰਤਰੀ ਸਾਹਿਬ ਨੂੰ ਵੀ ਇਸ ਵਾਰ ਪੰਜਾਬ ਦੇ ਸਰਕਾਰੀ ਸਕੂਲਾਂ ਚ ਤੇ ਸਰਕਾਰੀ ਕਾਲਜਾਂ ਚ ਤੇ ਯੂਨੀਵਰਸਿਟੀਆਂ ਚ ਐਡਮਿਸ਼ਨਾਂ ਦਾ ਬੂਮ ਆਇਆ ਹੋਇਆ ਹੈ ਇੰਨੀਆਂ ਜ਼ਿਆਦਾ ਐਡਮਿਸ਼ਨਾਂ ਹੋ ਰਹੀਆਂ ਨੇ ਕਿ ਸਪਾਰਸ਼ਾ ਹੋਣ ਲੱਗ ਗਈ ਸਾਡੀ ਸਰਕਾਰੀ ਚ ਕਾਲਜ ਚ ਸਾਡੀ ਮਿਸ਼ਨ ਕਰਾ ਲਈ ਪਹਿਲਾਂ ਕਿੱਥੇ ਸੀ ਪਲੱਸ 2 ਕਰੋ 10ਵੀਂ ਕਰੋ ਆਇਲੈਟਸ ਕਰੋ ਚਲੋ ਬਾਹਰ ਨੂੰ ਐਥੇ ਰਹਿ ਕੇ ਪੜਾਂਗੇ ਸਾਡੇ ਕੋਲੇ ਟੀਚਰਾਂ ਦੀ ਕਮੀ ਨਹੀਂ ਹੈਗੀ ਬਹੁਤ ਟੈਲੈਂਟਡ ਟੀਚਰ ਨੇ ਸਾਡੇ ਕੋਲੇ ਮੇਰੇ ਸਾਹਮਣੇ ਬੈਠੇ ਜਿਹੜੇ ਤੁਸੀਂ ਪੰਜਾਬ ਦੀ کریم ਹੋ ਪਰ ਤਨੂੰ ਮਾਹੌਲ ਤਾਂ ਮਿਲੇ ਨਾ ਪੜਾਉਣ ਵਾਲਾ ਅੱਦੇ ਤਾਂ ਮਿੱਡੇ ਮੀਲ ਚ ਹੀ ਲੱਗੇ ਰਹਿੰਦੇ ਆ ਤੜੀਆ ਬਣਾ ਦਈਏ ਜੀ ਅੱਦੇ ਹੋਰ ਗੰਮਾਂ ਚ ਲੱਗੇ ਰਹਿੰਦੇ ਜਿਹੜੇ ਇੱਧਰ ਲੇ ਉੱਧਲੇ ਆ ਪੜਾਉਣ ਦਾ ਕਨਸੈਂਟਰੇਸ਼ਨ ਨਾਲ ਮੌਕਾ ਮਿਲੇ ਤਾਂ ਸਾਡੇ ਸਰਕਾਰੀ ਸਕੂਲ ਦੇ ਬੱਚੇ ਤੇ ਸਾਡੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ ਹੈਗੇ ਕੋਈ ਬੰਦਾ ਇਹ ਨਹੀਂ ਕੈਸਾ ਦਾ ਕਿ ਸਰਕਾਰੀ ਸਕੂਲ ਚ ਪੜ੍ਹਾਈ ਨਹੀਂ ਹੈਗੀ ਨਾ ਤੇ ਹੁਣ ਜਿਹੜੇ ਫਾਸਟ ਆਉਂਦੇ ਆ ਜਦੋਂ ਆਪਾਂ ਰਿਜ਼ਲਟ ਆਉਂਦਾ ਹੈ ਤਾਂ ਜ਼ਿਆਦਾਤਰ ਆਪਣੇ ਸਰਕਾਰੀ ਸਕੂਲਾਂ ਵਾਲੇ ਆਉਂਦੇ ਆ ਤੇ ਇਸ ਵਾਰ 158 ਬੱਚਿਆਂ ਨੇ ਸਰਕਾਰੀ ਸਕੂਲਦਿਆਂ ਨੇ ਜੇਈ ਦਾ ਜਿਹੜਾ ਐਗਜ਼ਾਮ ਕਲੀਅਰ ਕੀਤਾ 158 ਬੱਚਿਆਂ ਨੇ ਸੋ ਐਜੂਕੇਸ਼ਨ ਤੇ ਤਾਂ ਬਹੁਤ ਜ਼ਿਆਦਾ ਕਨਸਟਰੇਟ ਕਰਨਾ ਪਊਗਾ ਧਿਆਨ ਦੇਣਾ ਪਊਗਾ ਤੁਹਾਡੀਆਂ ਮੁਸ਼ਕਲਾਂ ਤੇ ਅਸੀਂ ਧਿਆਨ ਦੇਵਾਂਗੇ ਫਿਊਚਰ ਤੁਸੀਂ ਬਣਾਉਣਾ ਹੈ ਲੋਕਾਂ ਦਾ ਕਿਉਂਕਿ ਜੇ ਅਧਿਆਪਕ ਨੂੰ ਆਪਦੇ ਫਿਊਚਰ ਦੀ ਚਿੰਤਾ ਹੋਊਗੀ ਉਹ ਬੱਚੇ ਦਾ ਫਿਊਚਰ ਕੀ ਬਣਾ ਦਊਗਾ ਜੀ ਪਹਿਲਾਂ ਤਾਂ ਤੁਹਾਨੂੰ ਆਪਦੇ ਫਿਊਚਰ ਪ੍ਰਤੀ ਨਿਸ਼ਚਿੰਤ ਕਰਨਾ ਪਊਗਾ ਉਹ ਸਰਕਾਰਾਂ ਲੱਗੀਆਂ ਹੋਈਆਂ ਨੇ ਇਸ ਕੰਮ ਤੇ ਹਾਂ ਕਈ ਵਾਰੀ ਮੈਂ ਨਹੀਂ ਕਹਿੰਦਾ ਸਾਰੇ ਹੋ ਗਏ ਹੋਣੇ ਸਾਰੇ ਪੱਕੇ ਹੋ ਗਏ ਹੋਣੇ ਜਾਂ ਨੌਕਰੀ ਮਿਲ ਗਈ ਹੁਣ ਉਹਨਾਂ ਨੇ ਕੰਢੇ ਏਨੇ ਪੀਜੇ ਹੋਏ ਸੀਗੇ ਹੌਲੀ-ਹੌਲੀ ਝੁਗ ਰਹੇ ਆ ਜੀ ਪਰ ਸਾਡੀ ਨੀਅਤ 'ਚ ਕੋਈ ਖੋਟ ਨਹੀਂ ਹੈਗਾ ਸਕੂਲ ਨੇ ਚਾਰ ਦਿਵਾਰੀਆਂ ਦੀ ਗੱਲ ਕੀਤੀ ਮੈਂ ਤੁਹਾਨੂੰ ਚਾਰ ਦਿਵਾਰੀ ਦੀ ਗੱਲ ਦੱਸਦਾ ਇੱਕ ਜਦੋਂ ਮੈਂ ਐਮਪੀ ਬਣਿਆ 2014 ਚ ਐਮਪੀ ਬਣ ਗਿਆ ਮੈਂ ਮੇਰੇ ਕੋਲੇ 2015-16 ਚ ਨਾ ਇੱਕ ਪੰਚਾਇਤ ਆਈ ਉਹ ਕਹਿੰਦੇ ਜੀ ਸਾਡੇ ਸਕੂਲ ਦੀ ਚਾਰ ਦਿਵਾਰੀ ਦੇ ਦਿੱਕਤ ਹੈ ਜੀ ਮੈਂ ਕਿਹਾ ਵੀ ਬਣਾ ਦੇਗੇ ਐਮਪੀ ਵਾਲੇ ਫੰਡ ਹੈਗਾ ਆਪਣੇ ਕੋਲੇ ਦੱਸੋ ਕਹਿੰਦੇ ਨਹੀਂ ਇਹਨੇ ਚਾਰ ਦੁਵਾਰੀ ਹੈਗੀ ਹੈ ਜੀ ਇੱਕ ਵਿੱਚ ਚਾਰ ਦੁਵਾਰੀ ਕੱਢਣੀ ਹੈ ਜੀ ਮੈਂ ਕਹਿੰਦਾ ਸਕੂਲ ਦੇ ਵਿੱਚ ਚਾਰ ਦੁਵਾਰੀ ਕਿਉਂ ਕੱਢੋਗੇ ਤੁਸੀਂ ਕਹਿੰਦੇ ਆ ਜਾਓ ਦੇਖਿਓ ਫਿਰ ਸੰਗਰੂਰ ਦੇ ਨੇੜੇ ਹੀ ਹੈ ਪਿੰਡ ਉਹ ਮੈਨੂੰ ਲੈ ਕੇ ਨਾਲ ਹੋਇਆ ਕਿ ਕਿ ਸਕੂਲ ਸੀਗਾ ਪੂਰਾ ਵੱਡਾ ਆ ਸਕੂਲ ਦੀ ਬਿਲਡਿੰਗ ਆ ਗਰਾਊਂਡ ਹੈ ਉਹ ਜਦੋਂ ਚੱਲਦੇ ਸੀ ਕਾਲਾ ਦੌਰ ਦੇ ਦਿਨ ਉਦੋਂ ਸਕੂਲਾਂ 'ਚ ਚੌਂਕੀਆਂ ਬਣਾਤੀਆਂ ਸੀ ਪੁਲਿਸ ਦੀਆਂ ਤਾਂ ਉਹਨਾਂ ਨੇ ਇੱਧਰਲੇ ਪਾਸੇ ਪੁਲਿਸ ਦੀ ਚੌਂਕੀ ਬਣਾ ਰੱਖੀ ਹੁਣ ਜਮਾ ਸਿੱਧਾ ਸਕੂਲ ਐ ਨਜ਼ਰ ਆਉਂਦਾ ਆਹ ਪੁਲਿਸ ਦੀ ਚੌਂਕੀ ਐ ਛੋਟੀ ਜੀ ਹੁਣ ਜਦੋਂ ਪੁਲਿਸ ਵਾਲੇ ਕਿਸੇ ਨੂੰ ਪਾ ਕੇ ਲੰਮਾ ਤੇ ਜਦੋਂ ਤੇ ਪਟਾ ਮਾਰਦੇ ਸੀ ਉਹ ਬੰਦੇ ਦੀ ਨਿਕਲਦੀ ਸੀ ਚੀਕ ਜਵਾਕ ਡਰ ਜਾਂਦੇ ਸੀ ਕਿਉਂਕਿ ਸਾਹਮਣੇ ਤਾਂ ਉਹਨਾਂ ਦੇ ਕੰਮ ਹੋਈ ਜਾਂਦਾ ਤੇ ਜਦੋਂ ਫਿਰ ਦੂਜਾ ਪਟਾ ਪੈਂਦਾ ਸੀ ਬੱਚੇ ਫੇਟ ਅੱਜ ਜਾਂਦੇ ਸੀ ਉਹ ਮੈਨੂੰ ਪਿੰਡ ਵਾਲੇ ਕਹਿੰਦੇ ਸੀ ਸਾਡੇ ਤਾਂ ਜਵਾਕ ਅੱਧੀ ਰਾਤ ਨੂੰ ਸੁਪਨੇ 'ਚ ਨਾ ਬੁੜਕ-ਬੁੜਕ ਉੱਠਦੇ ਆ ਜੀ ਆ ਸਾਡੇ ਤਾਂ ਚਾਰ ਦਮਾਰੀ ਕਰ ਦੋ ਥਾਣਾ ਦਿਖਣੋਂ ਹਟਾ ਦਿਓ ਜੀ ਹੈ ਉਹ ਫਿਰ ਅਸੀਂ ਆ ਗੱਲ ਕੀਤੀ ਪੁਲਿਸ ਆਏ ਨਾਲ ਉਹ ਕਹਿੰਦੇ ਜੀ ਜਗ੍ਹਾ ਤਾਂ ਇੰਨਾ ਦੀ ਹੋਈ ਹੈ ਮੈਂ ਕਿਹਾ ਫਿਰ ਤੁਸੀਂ ਆ ਘਟੋ ਘਟ ਚ ਕੋਈ ਕਿਧਰੇ ਉਧਰ ਲਿਜਾ ਕੇ ਕੁੱਟ ਲੋ ਕਹੀਂ ਹੋਰ ਹੈ ਹੀ ਨਹੀਂ ਥਾਂ ਹੀ ਨਹੀਂ ਕੁੱਟਣ ਨੂੰ ਇੱਥੇ ਕੁੱਟਣ ਨੂੰ ਕੋਈ ਨਹੀਂ ਬੜੀ ਮੁਸ਼ਕਲ ਨਾਲ ਉਹਨਾਂ ਨੂੰ ਕਿਹਾ ਕਿ ਤੁਸੀਂ ਜ਼ਮੀਨ ਜਿਹੜੀ ਆਪਦਾ ਮੂੰਹ ਇੱਧਰ ਉੱਧਰ ਕਰੋ ਤੁਸੀਂ ਬੱਚੇ ਤੇ ਕੀ ਪ੍ਰਭਾਵ ਪੈਂਦਾ ਹੋਊਗਾ ਇਹ ਤੇ ਹਰ ਅੱਧੇ ਘੰਟੇ ਬਾਅਦ ਕਿਧਰ ਨਾ ਕਿਧਰ ਨੂੰ ਮੂਦਾ ਪਾਈ ਫਿਰਦੇ ਬੈਠੇ ਹੋਣੇ ਤੁਸੀਂ ਤੇ ਜਵਾਕਾ ਤੇ ਕੀ ਪ੍ਰਭਾਵ ਪੈਂਦਾ ਹੋਊਗਾ ਫਿਰ ਅਸੀਂ ਉਹਨਾਂ ਦੀ ਚਾਰ ਦਿਵਾਰੀ ਵੱਡੀ ਕਰਾਈ ਮੈਂ ਤੁਹਾਨੂੰ ਦੱਸ ਦੂੰਗਾ ਕਿੱਥੇ ਜਾ ਦੇਖ ਕੇ ਸੜਕਤੀ ਹੈ ਤੁਸੀਂ ਦੇਖ ਜਿਓ ਭਾਵੇਂ ਨਾ ਚੰਨੋ ਦੇ ਨੇੜੇ ਆ ਪਿੰਡ ਉਹ ਆ ਆ ਵੀ ਹਾਲਾਤ ਹੈ ਹਜੇ ਵੀ ਹੋਣਗੇ ਬਹੁਤ ਸਾਰੇ ਸਕੂਲ ਜਿੱਥੇ ਚੌਕੀਆਂ ਨੇ ਪੁਲਿਸ ਦੀਆਂ ਉਹ ਮੈਂ ਕੀਤਾ ਵੀ ਸੀ ਉਹ ਚ ਕਿਸੇ ਜਗਨੂ ਦੇ ਕਿਸੇ ਐਪੀਸੋਡ ਚ ਉਹ ਡੀਓ ਸਾਹਿਬ ਆਏ ਚੈੱਕ ਕਰਨ ਡੀਓ ਸਾਹਿਬ ਆਏ ਚੈੱਕ ਕਰਨ ਉਥੇ ਕੰਨ ਤੇ ਲਿਖਿਆ ਹੋਇਆ ਨਹੀਂ ਨਹੀਂ ਡੀਓ ਸਾਹਿਬ ਨਹੀਂ ਆਏ ਐ ਡੀਐਸਪੀ ਸਾਹਿਬ ਆਏ ਥਾਣੇ ਚ ਥਾਣੇ ਦੀ ਚੈਕਿੰਗ ਕਰਨ ਉਥੇ ਲਿਖਿਆ ਵਿਦਿਆ ਮਨੁੱਖਾ ਤੀਜਾ ਨੇਤਰ ਹੈ ਸੇਵਾ ਲਈ ਆਓ ਸਿੱਖਣ ਲਈ ਆਓ ਸੇਵਾ ਲਈ ਜਾਓ ਸਦਾ ਸੱਚ ਬੋਲੋ ਹੈਨਾ ਤਾਂ ਉਹ ਡੀਐਸਪੀ ਕਹਿੰਦਾ ਯਾਰਾਂ ਜਿਹੜੇ ਨਾਰੇ ਲਿਖੇ ਏ ਕੰਤ ਤੇ ਇਹ ਤਾਂ ਸਕੂਲਾਂ 'ਚ ਲਿਖੇ ਹੁੰਦੇ ਨੇ ਇਹ ਥਾਣੇ 'ਚ ਕੀ ਕੰਮ ਹੈ ਨਾ ਮੈਂ ਹੌਲਦਾ ਸੀ ਮੈਂ ਕਹਿੰਦਾ ਹੈ ਅਸਲ 'ਚ ਹੈਗਾ ਤਾਂ ਇਹ ਸਕੂਲ ਹੀ ਹੈ ਜੀ ਆਪਾਂ ਚੌਂਕੀ ਬਣਾਉਣ ਵਾਸਤੇ ਦੱਬਿਆ ਹੋਇਆ ਜੀ ਉਸ ਵਾਂਗ ਆਂਦੀ ਇਹ ਵੀ ਸਾਡੇ ਕੋਲੇ ਸਕੂਲ ਨੇ ਜਿਹੜੇ ਹਜੇ ਵੀ ਪੁਲਿਸ ਦੀਆਂ ਚੌਂਕੀਆਂ 'ਚ ਦੱਬੇ ਹੋਏ ਨੇ ਜੀ ਹੁਣ ਪੁਲਿਸ ਨਾਲ ਵੀ ਗੱਲ ਕਰਾਂਗੇ ਵੀ ਭਾਈ ਕਿਤੇ ਹੋਰ ਜਗ੍ਹਾ ਲਓ ਯਾਰ ਤੁਹਾਨੂੰ ਹੋਰ ਜਗ੍ਹਾ ਦਿੰਦੇ ਆ ਤੁਸੀਂ ਸਕੂਲ ਤੇ ਘਟੋ ਘਟੋ ਜਿਹੜਾ ਥਾਣੇ ਦਾ ਉਹ ਫਰਕ ਰੱਖੋ ਨਾ ਕਿਉਂਕਿ ਉਧਰੋਂ ਚੀਕਾਂ ਪੈਣਗੀਆਂ ਇੱਧਰ ਇੱਧਰ ਪੜ੍ਹਾਈ ਦਾ ਮਾਹੌਲ ਹੈ ਸੋ ਇਹ ਅਜ਼ੀਮ ਕਿਉਂਕਿ ਮੈਂ ਬਹੁਤ ਥੱਲੋਂ ਆਇਆ ਹਾਂ ਬਹੁਤ ਖੇਤੀ ਵਾਲੇ ਆਮ ਘਰਾਂ ਚੋਂ ਆਇਆ ਤਾਂ ਕਰਕੇ ਮੈਨੂੰ ਇਹ ਗੱਲਾਂ ਦਾ ਪਤਾ ਹੈ ਨੇ ਉਹਨਾਂ ਨੂੰ ਕੀ ਬਦ ਉਹ ਛੱਡੋ ਪਰ ਇਹ ਉਹਨਾਂ ਨੂੰ ਕੀ ਪਤਾ ਇਹ ਉਹਨਾਂ ਨੂੰ ਤਾਂ ਇਹ ਨਹੀਂ ਪਤਾ ਕਿ ਮੇਰੇ ਪਿਤਾ ਤੇ ਮੇਰੇ ਪਿਤਾ ਸਮਾਨ ਚ ਫਰਕ ਕੀ ਹੁੰਦਾ ਹੈ ਹੋਰ ਆਪਾਂ ਉਹਨਾਂ ਤੋਂ ਕੀ ਪਤਾ ਦੀ ਉਮੀਦ ਕਰ ਸਕਦੇ ਸੋ ਅੱਜ ਵਿਆਪਕ ਦੇ ਉਸ ਮੌਕੇ ਤੇ ਮੈਂ ਵਧਾਈ ਵੀ ਤਿੰਨਾਂ ਨਾਲ ਬਹੁਤ ਸਾਰੀਆਂ ਸਕੀਮਾਂ ਵੀ ਪੰਜਾਬੀ ਮਾਂ ਬੋਲੀ ਨਾਲ ਸੰਬੰਧਤ ਵੀ ਦੇਖੋ ਇੱਕ ਗੱਲ ਹੋਰ ਵੀ ਐ ਤੁਸੀਂ ਸਕੂਲਾਂ ਦੇ ਵਿੱਚੋਂ ਤੁਸੀਂ ਕੋਸ਼ਿਸ਼ ਇਹ ਕਰਿਆ ਕਰੋ ਕਿ ਭਾਵੇਂ ਅੱਧਾ ਪੀੜ ਵੱਧ ਲਾ ਲੋ ਇੱਕ ਪੰਜਾਬੀ ਸ਼ੁੱਧ ਪੰਜਾਬੀ ਪੜ੍ਹਨੀ ਤੇ ਪੜ੍ਹਾਉਣੀ ਜ਼ਰੂਰ ਸਿੱਖੋ ਲਿਖਣੀ ਜ਼ਰੂਰ ਸਿਖਾਓ ਸ਼ੁੱਧ ਪੰਜਾਬੀ ਆਪਣੇ ਬੱਚੇ ਜਦੋਂ ਇੱਥੇ ਟੈਸਟ ਦੇਣ ਆਉਂਦੇ ਨੇ ਸੇਵਾ ਵਿਖੇ ਤੋਂ ਬਾਅਦ ਲਿਖਣਾ ਹੀ ਨਹੀਂ ਆਉਂਦਾ ਕੋਈ। ਸੋ ਹੋਰ ਭਰਤੀ ਕਰਾਂਗੇ ਪੰਜਾਬੀ ਟੀਚਰਸ ਦੀ ਭਰਤੀ ਕਰਾਂਗੇ। ਬਹੁਤ ਸਾਰੇ ਪੰਜਾਬੀ ਲੈਕਚਰਰਸ ਦੀ ਭਰਤੀ ਕਰਾਂਗੇ। ਆਪਣੀ ਬੋਲੀ ਜਿਹੜੀ ਆ ਉਹ ਨਹੀਂ ਇੱਧਰ ਉੱਧਰ ਹੋਣੀ ਚਾਹੀਦੀ। ਕਿਉਂਕਿ ਜੇ ਬੋਲੀ ਉਹ ਚਲੀ ਗਈ ਫਿਰ ਕੀ ਰਹਿ ਗਿਆ? ਸੋ ਪੰਜਾਬੀ ਮਾਂ ਬੋਲੀ ਹੈ ਸਾਡੀ। ਜਿਹੜਾ ਬਾਕੀ ਜਿਹੜੀ ਮਰਜੀ ਭਾਸ਼ਾ ਵਰਤ ਲਓ। ਹਿੰਦੀ ਦਾ ਪੀੜ ਵੀ ਹੋਊਗਾ ਸਮਾਜਿਕ ਸਿੱਖਿਆ ਦਾ ਵੀ ਹੋਊਗਾ ਮੈਥ ਦਾ ਵੀ ਹੈ ਡਰਾਇੰਗ ਦਾ ਪੀੜ ਵੀ ਹੈ ਸੋ 8-9 ਵਿਸ਼ੇ ਨੇ ਜਿਹੜੇ ਕਿ ਪੜਨ ਤਾਂ ਪੜਦਾ ਹੈ ਬੱਚਾ ਪਰ ਅਸੀਂ ਕੋਸ਼ਿਸ਼ ਸਕੂਲ ਆਫ ਐਮਿਨਸ ਰਹੇ ਇਹੀ ਕਰ ਰਹੇ ਹਾਂ ਕਿ ਬੱਚੇ ਦੇ ਇੰਟਰਸਟ ਮੁਤਾਬਕ ਪੜਾਇਆ ਜਾਵੇ ਵੀ ਉਹਦਾ ਇੰਟਰਸਟ ਕੀ ਹੈ ਹੁਣ ਪੜਾਈ ਜਾਂਦੇ ਹਾਂ ਠੀਕ ਹੈ ਤੁਸੀਂ ਪੜਾਉਂਦੇ ਹੋਗੇ ਸਾਬ ਵਾਲੇ ਮਾਟਰ ਜੀ ਬੈਠੇ ਹੋਣੇ ਬਹੁਤ ਸਾਰੇ ਹੁਣ ਮੈਨੂੰ ਆਪ ਦੱਸ ਦੋ ਵੀ ਤੁਸੀਂ ਕਦੇ a² b² 2ab ਦਾ ਫਾਰਮੂਲਾ ਵਰਤ ਕੇ ਬਾਜ਼ਾਰ ਚੋਂ ਕੇਲੇ ਖਰੀਦੇ ਆ ਸਾਨੂੰ ਪੜਾਈ ਜਾਂਦੇ ਟੈਨ θ cos θ ਨੇ jaan ਖਾਲੀ ਸਾਡੀ ਵੀ ਇਹ ਸਾਇੰਸ ਵਾਲਿਆਂ ਨੂੰ ਪੜਾਓ ਜਿਨ੍ਹਾਂ ਨੇ ਉਧਰ ਨੂੰ ਜਾਣਾ ਉਹਨਾਂ ਨੂੰ ਪੜਾਓ ਸਾਨੂੰ ਸਾਨੂੰ ਕਹਦਾ θ θਾ ਇਹ ਮੈਂ ਗੱਲ ਕਹੀ ਵੀ ਸੀ ਜਗ੍ਹਾ ਤੇ ਟੀਵੀ ਚੈਨਲ ਤੇ ਉਹ ਨਾ ਪੜਾਉਂਦੇ ਸਾਨੂੰ ਕੁਝ ਹੋਰ ਹੈ ਸਿਲੇਬਸ ਕੁਝ ਹੋਰ ਹੈ ਜ਼ਿੰਦਗੀ 'ਚ ਕੰਮ ਕੁਝ ਹੋਰ ਆਉਂਦਾ ਹੈ ਜਿਹੜਾ ਟੀਚਰ ਸਿਲੇਬਸ ਦੇ ਨਾਲ-ਨਾਲ ਜ਼ਿੰਦਗੀ ਦੀਆਂ ਗੱਲਾਂ ਵੀ ਪੜਾਉਂਦਾ ਰਹਿੰਦਾ ਨਾ ਸਭ ਤੋਂ ਫੇਵਰਟ ਟੀਚਰ ਉਹ ਹੁੰਦਾ ਸਾਰੇ ਬੱਚਿਆਂ ਦਾ ਵੀਰ ਨਾ ਨਾਲ-ਨਾਲ ਹੋਰ ਗੱਲਾਂ ਵੀ ਦੱਸ ਦਿਆ ਇਹ ਮਾਟਰ ਜੀ ਚਾਹੇ ਉਹ ਜਿਹੜੇ ਮਰਜ਼ੀ ਰੂਪ 'ਚ ਦੱਸਦੇ ਹੋਣ ਮੈਨੂੰ ਵੀ ਅੱਜ ਯਾਦ ਨੇ ਸਾਰੇ ਮੇਰੇ ਛੱਡਾ ਰਾਮ ਮਾਟਰ ਜੀ ਨੈਣੂ RAM ਜੀ ਕ੍ਰਿਸ਼ਨ ਕੁਮਾਰ ਜੀਤ ਸਿੰਘ ਮੇਰੇ ਜਿਹੜੇ ਗੁਰਦੇਵ ਸਿੰਘ ਮੇਰੇ ਬਹਾਦਰ ਸਿੰਘ ਜੀ ਜਿੰਨੇ ਟੀਚਰ ਮੈਂ ਜਦੋਂ ਵੀ ਮਿਲਦਾ ਮੈਂ ਜਾਨਣਾ ਪਿੰਡ ਵਾਲ ਕਿਤੇ ਮੈਂ ਮਿਲਦਾ ਮੈਂ ਉਦੋਂ ਪੈਰੀਆਂ ਤਲਾਉਣਾ ਕਿੰਨੀ ਖੁਸ਼ੀ ਹੁੰਦੀ ਹੁਣ ਜਿਹੜਾ ਦਰਖਤ ਹੈ ਨਾ ਉਹ ਜਦੋਂ ਫਲ ਤੇ ਫੁੱਲ ਤੇ ਛਾਂ ਦੇਣ ਲੱਗ ਜਾਂਦਾ ਨਾ ਸਭ ਤੋਂ ਵੱਧ ਖੁਸ਼ੀ ਉਹਨੂੰ ਆਪਦੇ ਹੱਥ ਹੀ ਲਾਉਣ ਵਾਲੇ ਮਾਲੀ ਨੂੰ ਹੁੰਦੀ ਹੈ ਕਿ ਮੈਂ ਲਾਇਆ ਸੀ ਇਹ ਰਕਤ। ਸੋ ਕਿੰਨੀ ਖੁਸ਼ੀ ਹੁੰਦੀ ਹੋਣੀ ਜਿਹੜੇ ਤੁਸੀਂ ਪੜ੍ਹਾ ਕੇ ਬੱਚੇ ਜਿਹੜੇ ਕੋਈ ਵੱਡੇ ਉਹਦਿਆਂ ਤੇ ਪਹੁੰਚ ਗਏ ਜੋ ਤੁਹਾਡੇ ਕੋਲੇ ਆ ਕੇ ਦਵਾਰੇ ਪੈਰੀਂ ਹਥਲਾਉਂਦੇ ਨੇ ਮਾਝੀ ਜੀ ਪੈਰੀ ਪੈਨੇ ਜੀ ਪਛਾਣ ਲਿਆ ਜੀ। ਸ਼ਾਇਦ ਮਾਸਟਰ ਕਹਿੰਦੇ ਮੈਂ ਪਛਾਣਿਆ ਕਿਉਂਕਿ ਬਹੁਤ ਸਾਰੇ ਬੱਚੇ ਲੰਘ ਜਾਂਦੇ ਆ ਕਲਾਸ 'ਚ। ਪਰ ਮੈਂ ਹਮੇਸ਼ਾ ਹੀ ਕਹਿੰਨਾ ਸਤਿਕਾਰ ਕਰੋ ਆਪਣੇ ਉਸਤਾਦਾਂ ਦਾ ਆਪਣੇ ਕੋਚਾਂ ਦਾ ਆਪਣੇ ਮਾਸਟਰਾਂ ਦਾ ਕਿ ਤੁਸੀਂ ਉਹਨਾਂ ਤੋਂ ਵੱਡੇ ਕਦੇ ਨਹੀਂ ਹੋ ਸਕਦੇ ਜਿੰਨੇ ਮਰਜ਼ੀ ਵੱਡੇ ਬਣ ਜਾਓ ਪਰ ਤੁਸੀਂ ਆਪਣੇ ਟੀਚਰਾਂ ਤੋਂ ਆਪਣੇ ਪੁਰਾਣੇ ਦੋਸਤਾਂ ਤੋਂ ਆਪਣੇ ਕੋਚਾਂ ਤੋਂ ਵੱਡੇ ਨਹੀਂ ਹੋ ਸਕਦੇ ਕਿਉਂਕਿ ਉਹਨਾਂ ਨੇ ਤੁਹਾਨੂੰ ਸਿਖਾਇਆ ਉਂਗਲ ਫੜ ਕੇ ਤੁਰਨਾ ਸਿਖਾਇਆ ਉਹਨਾਂ ਨੇ ਇੱਥੇ ਅਸੀਂ ਹੁਣ ਥੋੜਾ ਜਿਹਾ ਕੁਝ ਸਿੱਖ ਕੇ ਕਹਿ ਲੈ ਲੈ ਇਹਨੂੰ ਕੀ ਪਤਾ ਹੈ ਨਹੀਂ ਵੀ ਜੋ ਸੀਨੀਅਰਟੀ ਹੈ ਉਹ ਸੀਨੀਅਰਟੀ ਹੈ ਸੋ ਮੈਂ ਅੱਜ ਇੱਕ ਵਾਰੀ ਫੇਰ ਤੁਹਾਨੂੰ ਬਤੌਰ ਮੁੱਖ ਮੰਤਰੀ ਬਧਾਈ ਵੀ ਦਿਨਾ ਨਾਲ ਮੈਨੂੰ ਖੁਸ਼ੀ ਵੀ ਇਸ ਗੱਲ ਦੀ ਕਿ ਬਹੁਤ ਸਿਆਣੇ ਸਿਆਣੇ ਟੀਚਰ ਸਾਡੇ ਕੋਲ ਹੈਗੇ ਨੇ ਔਰ ਬੈਠੇ ਨੇ ਸਾਡੀ ਤੁਸੀਂ ਐਸੈਟ ਹੋ ਤੁਸੀਂ ਸਾਡੀ ਪ੍ਰਾਪਰਟੀ ਹੋ ਔਰ ਜਦੋਂ ਤੁਸੀਂ ਬੱਚੇ ਨੂੰ ਪੜਾ ਕੇ ਘਰੇ ਆਉਨੇ ਹੋ ਵਿੱਦਿਆ ਦਾ ਦਾਨ ਹੈ ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ ਸੋ ਵਿੱਦਿਆ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ ਤੁਸੀਂ ਹਰ ਰੋਜ਼ ਉਹ ਦਾਨ ਵੰਡਦੇ ਹੋ ਹਰ ਰੋਜ਼ ਉਹ ਦਾਨ ਕਰਦੇ ਹੋ ਤੇ ਸincerely ਜਦੋਂ ਬੱਚਿਆਂ ਨੂੰ ਤੁਸੀਂ ਪੜਾ ਕੇ ਮੋੜਦੇ ਹੋ ਤਾਂ ਤੁਹਾਨੂੰ ਆਪਣੇ ਆਪ ਨੂੰ ਖੁਸ਼ੀ ਹੁੰਦੀ ਹੈ ਕਿ ਮੈਂ ਅੱਜ ਦਾ ਦਿਨ ਚੰਗਾ ਲਾਤਾ ਨਹੀਂ ਤਾਂ ਕਰ ਹੋਈ ਸਾਰੇ ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ ਤੇ ਫਿਰ ਪਰਚੀਆਂ ਪੱਟਣ ਵਾਲੇ ਵੀ ਹੈਗੇ ਆ ਵੀ ਉਹ ਕੀ ਉਹਨਾਂ ਦੇ ਕੀ ਕਰੀਏ ਹਨਾ ਵੀ ਕਾਕਾ ਜੀ 14 ਨੰਬਰ ਤੋਂ ਲੈ ਕੇ 26 ਤੱਕ ਸਾਰੀਆਂ ਲੈ ਜਾਓ ਚੱਕ ਕੇ ਸਾਰੇ ਪੇਜ ਲੈ ਜਾਓ ਸ਼ਾਇਦ ਆ ਜੇ ਇਹਨੇ ਚੁ ਕੁਝ ਉਹਦਾ ਕੀ ਫਾਇਦਾ ਹੋਇਆ ਫਿਰ ਚਲ ਠੀਕ ਹੈ ਪਾਸ ਹੋ ਜਾਣਗੇ ਰਿਜ਼ਲਟ ਵੀ ਵਧੀਆ ਆ ਜਾਊਗਾ ਮਤਲਬ ਫਾਇਦਾ ਕੀ ਹੋਇਆ ਫਿਰ ਉਹ ਫਿਰ ਤਾਂ ਆਪਾਂ ਲਕੀਰ ਦੇ ਫਕੀਰ ਬਣਾਤੇ ਜੇ ਆਪ ਦੀ ਆਪ ਦੀ ਲਕੀਰ ਵੱਡੀ ਕਰੋ ਨਾ ਕਿ ਦੂਜੇ ਦੀ ਛੋਟੀ ਕਰੋ ਤਾਂ ਜੇ ਤੁਸੀਂ ਪੜ੍ਹਾਓਗੇ ਨੰਬਰ ਘੱਟ ਵੀ ਆ ਜਾਣਗੇ ਕੋਈ ਚਰਚ ਨਹੀਂ ਨੰਬਰਾਂ ਦੀ ਮੈਂ ਪੇਰੈਂਟਸ ਨੂੰ ਵੀ ਕਹਿਣਾ ਹੁੰਦਾ ਕਿ ਹਮੇ ਹਰੇਕ ਬੱਚੇ ਤੋਂ 99% ਦੀ ਉਮੀਦ ਨਾ ਕਰੋ ਪਰਮਾਤਮਾ ਨੇ ਹਰੇਕ ਨੂੰ ਕੋਈ ਨਾ ਕੋਈ ਗੁਣ ਦਿੱਤਾ ਹੈ ਜੇ ਇਧਰੋਂ ਨੰਬਰ ਘਟ ਆਉਂਦੇ ਨੇ ਖੇਡਾਂ ਵਾਲਾ ਹੋਊਗਾ ਉਹ ਜੇ ਖੇਡਾਂ ਵਾਲੇ ਪਾਸੇ ਵਧੀਆ ਨੰਬਰ ਲੈਂਦਾ ਜਾਂ ਜੇ ਜੇ ਉਹ ਸੋਸ਼ਲ ਸਟਡੀ ਵਾਲੇ ਪਾਸੇ ਨਹੀਂ ਜਾਂ ਪੋਲੀਟੀਕਲ ਸਾਇੰਸ ਵਾਲੇ ਪਾਸੇ ਨਹੀਂ ਲੈਂਦਾ ਸਾਇੰਸਰ ਦੂਜੇ ਪਾਸੇ ਹੋਊਗਾ ਫਿਰ ਉਹ ਕਿਸੇ ਹੋਰ ਪਾਸੇ ਕੋਈ ਲੁਖਾਈ ਹੋਈ ਵਧੀਆ ਬਹੁਤ ਵਧੀਆ ਹੋਊਗੀ ਸੋ ਹਰ ਬੱਚੇ ਕੋਲ ਕੋਈ ਨਾ ਕੋਈ ਕਲਾ ਹੁੰਦੀ ਉਹ ਹੀ ਗੱਲ ਮੈਂ ਦੱਸਣ ਲੱਗਿਆ ਸੀ ਕਿ ਸਾਨੂੰ ਪੜਾਈ ਕੁਝ ਹੋਰ ਜਾਂਦੇ ਆ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਜਿਹੜਾ ਸਿਲੇਬਸ ਹੈ ਉਹ ਜ਼ਿੰਦਗੀ ਦੇ ਨੇੜੇ ਤੇੜੇ ਤਾਂ ਹੋਵੇ ਅਸੀਂ ਸਰਕਾਰੀ ਸਕੂਲਾਂ 'ਚ ਫੀਸ ਮਾਫੀ ਤੇ ਜੁਰਮਾਨੇ ਮਾਫੀ ਦੀ ਅਰਜੀ ਹੈ ਪ੍ਰਾਈਵੇਟ 'ਚ ਕਿਉਂ ਨਹੀਂ ਹੈਗੀ ਉਹ ਤਾਂ 2 ਲੱਖ ਪਹਿਲਾਂ ਹੀ ਭਰਾਂਦੇ ਆ ਜੀ ਉੱਥੇ ਕੌਣ ਮਾਫ ਕਰਦਾ ਜੀ ਇੱਥੇ ਤੜਕੀ ਸਿਖਾਉਣ ਲੱਗ ਜਾਂਦੇ ਆ ਮੇਰੇ ਪਿਤਾ ਜੀ ਬਹੁਤ ਗਰੀਬ ਹਨ ਉਹ ਇੱਕ ਚਪੜਾਸੀ ਹਨ ਫਾਟ ਅਸੀਂ ਤਿੰਨ ਭੈਣ ਭਾਈ ਹਾਂ ਘਰ ਦਾ ਖਰਚਾ ਬਹੁਤ ਮੁਸ਼ਕਲ ਚੱਲਦਾ ਮਾੜੀ ਜੀ ਵਾ ਫੀਸ ਨਹੀਂ ਭਰ ਸਕਦੇ ਕਰੋ ਮਾਫੀ ਫੇਲਾ ਫੀਸ ਸਮਾਫਿਆਰ ਜੀਆਂ ਲਿਖਾਈ ਜਾਂਦੇ ਆ ਵੱਡੇ ਹੋ ਕੇ ਸਾਡੇ ਕੋਲ ਆ ਕੇ ਇਹਦੇ ਬਿਜਲੀ ਦੇ ਬਿੱਲ ਮਾਫ ਕਰ ਦਿਓ ਜੀ ਉਹਨਾਂ ਕਰਜ਼ਾ ਮਾਫ ਕਰ ਮਾਫੀ ਮੰਗਣੇ ਸਿਖਾ ਦਿੰਦੇ ਆ ਤੁਹਾਡੀ ਉਹਨਾਂ ਨੂੰ ਹੋਰ ਪੋਜ਼ਿਟਿਵਿਟੀ ਕੀ ਹੈ ਫਿਰ ਇਹਦੇ ਪੋਜ਼ਿਟਿਵਿਟੀ ਕੀ ਮਾਫੀ ਮੰਗਣੀ ਸਿਖਾਤੀ ਜੁਰਮਾਨਾ ਮਾਫ ਕਰ ਦਿਓ ਜੀ 6 ਪੈਸੇ ਨਾਲੇ ਉਹ ਵੀ 6 ਪੈਸੇ ਬਹੁਤ ਗਰੀਬ ਆ ਜੀ ਬਹੁਤ ਗਰੀਬ ਆ ਤੈ ਹੀ ਸਕੇਦੇ ਆ ਬਸ ਉਹ ਕਿਸੇ ਇਲਾਕੇ ਦੇ ਕੋਈ ਪੋਸਟ ਮੈਂ ਇਹਨਾਂ ਦੀਆਂ ਪੋਸਟਾਂ ਨਿਕਲੀਆਂ ਡਾਕੀਏ ਰੱਖਣੇ ਸੀ ਬਹੁਤ سارے ਲੋਕ ਆਏ ਕਹਿੰਦੇ ਠੀਕ ਹੈ ਜੀ ਕੁਆਲਿਫੀਕੇਸ਼ਨ ਠੀਕ ਹੈ ਇੱਕ ਬੰਦੇ ਨੂੰ ਕਹਿੰਦੇ ਆ ਜਾ ਅੰਦਰ ਇੰਟਰਵਿਊ ਹੈ ਤੇਰੀ ਕੁਆਲਿਫੀਕੇਸ਼ਨ ਤੇਰੀ ਠੀਕ ਹੈ ਕਹਿੰਦਾ ਠੀਕ ਹੈ ਜੀ ਕਹਿੰਦਾ ਸਵਾਲ ਕਰਾਂਗੇ ਇੰਟਰਵਿਊ 'ਚ ਕਹਿੰਦੇ ਦੱਸੋ ਜੀ ਕਹਿੰਦਾ ਧਰਤੀ ਤੋਂ ਚੰਨ ਤੱਕ ਦੀ ਦੂਰੀ ਕਿੰਨੀ ਹੈ ਉਹ ਕਹਿੰਦਾ ਜੇ ਇਸ ਰੂਟ ਤੇ ਚਿੱਠੀਆਂ ਵੰਡਣੀਆਂ ਨੇ ਫਿਰ ਮੇਰਾ ਜਵਾਬ ਹੈ ਜੀ ਇਹ ਤਾਂ ਸੋਤੀ ਰੱਖਣਾ ਢਾਕੀਆ ਹੈ ਪੁੱਛੀ ਜਨੋ ਚਾਹਤੀ ਤਾਂ ਤਨਚਨ ਤੱਕ ਦੀ ਦੂਰੀ ਤੂੰ ਸ਼ਹਿਰਪੁਰ ਤੋਂ ਆਦਮਪੁਰ ਦੀ ਦੂਰੀ ਪੁੱਛ ਲੋ ਸ਼ਹਿਰਪੁਰ ਤੋਂ ਮਾਲਪੁਰ ਕਿੰਨੀ ਦੂਰ ਹੈ ਪੁੱਛ ਲੋ ਜਿੱਥੇ ਉਹਨੇ ਚਿੱਠੀਆਂ ਵੰਡਣੀਆਂ ਨੇ ਸਾਨੂੰ ਹੋਰ ਹੀ ਕੁਝ ਪੜਾਈ ਜਾਂਦੀ ਪਰ ਅੱਪਾ ਬੈਠਾਂਗੇ ਅਸੀਂ ਤੁਹਾਨੂੰ ਬੁਲਾਵਾਂਗੇ ਸਿਲੇਬਸ ਦੇ ਵਿੱਚ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿੰਦਗੀ 'ਚ ਕੰਮ ਆਉਣ ਤੇ ਪੋਜ਼ਿਟਿਵ ਹੋਣ ਪੋਜ਼ਿਟਿਵ ਮਾਫੀ ਨਾ ਮੰਗਿਏ ਫੀਸ ਮਾਫੀ ਦੀ ਗੱਲ ਨਾ ਕਰੀਏ हां ये कह दिए कि हां फीस नहीं भर सकदे पिताजी पर सक पिता मैं नहीं कहंदा कि मिन मेरी फीस माफ ਕੀਤੀ ਜਾਵੇ मैं कहना है कि मेरी फीस ਧਾਰ ਕੀਤੀ ਜਾਵੇ ਮੈਂ ਵਾਦਾ ਕਰਦਾ ਮੈਂ ਵੱਡਾ ਅਫਸਰ ਬਣ ਕੇ ਵਿਆਸ ਸਮੇਤ ਇਹ ਫੀਸ ਇਸੇ ਸਕੂਲ ਜਬਾਪਸ ਕਰਕੇ ਜਾਊਂਗਾ ਪੋਜ਼ਿਟਿਵਿਟੀ ਆਵੇ ਬੱਚੇ ਚ ਕੋਈ ਉਹਨੂੰ ਏਮ ਮਿਲੇ ਮੰਜ਼ਿਲ ਮਿਲੇ ਇਹ ਨਹੀਂ ਹੈਗਾ ਨੈਗੇਟਿਵਿਟੀ ਨੈਕਟਿਵਿਟੀ ਇਹ ਜਾਣ ਬੁੱਝ ਕੇ ਇਹਨਾਂ ਨੇ ਸਿਲੇਬਸਾਂ ਚ ਪਾਈ ਹੋਈ ਹੈ ਇਹ ਆਮ ਜਨਤਾ ਦੇ ਸਿਲੇਬਸ ਚ ਹੀ ਹੈ ਵੱਡਿਆਂ ਦੇ ਨਹੀਂ ਹੈਗਾ ਇਹ ਉਹਨਾਂ ਜ਼ਲੇਵਸ ਯੋ ਹੋ ਰਹਾ ਹੈ ਉਹ ਤਾਂ ਹੋ ਰਹੀਆਂ ਗੱਲਾਂ ਸੋ ਆਪਾਂ ਇੱਥੇ ਫਿਰ ਕੰਪੀਟ ਕਰਨਾ ਹੁੰਦਾ ਤਾਂ ਬੱਚੇ ਤੁਹਾਡੇ ਵੀ ਪੜਾਏ ਹੋਏ ਤੇ ਵੱਡਿਆਂ ਦੇ ਸਕੂਲਾਂ ਦੇ ਪੜਾਏ ਹੋਏ ਲੰਘਦੇ ਇੱਕੋ ਪੋਰਟਾ ਲਾਉਣ ਦੇ ਫਿਰ ਉੱਥੇ ਆਪਣੇ ਵਾਲੇ ਬੱਚੇ ਜਿਹੜੇ ਨੇ ਕੌਨਫੀਡੈਂਸ 'ਚ ਮਾਰ ਖਾ ਜਾਂਦੇ ਉਹ ਕਹਿੰਦੇ ਯਾਰ ਅਸੀਂ ਤਾਂ ਕੁਝ ਦੇਖਿਆ ਹੀ ਨਹੀਂ ਸੀ ਕਦੇ ਸੋ ਬੱਚਿਆਂ 'ਚ ਕੌਨਫੀਡੈਂਸ ਬਿਲਡ ਕਰੋ ਉਹਨਾਂ ਤੋਂ ਲੈਕਚਰ ਸੁਣੋ ਸਵੇਰੇ ਪ੍ਰੇਅਰ ਵੇਲੇ ਜਾਂ ਕਲਾਸ ਵੇਲੇ ਉਹਨਾਂ ਨੂੰ ਬੋਲਣਾ ਸਿਖਾਓ किमें ज समाज की अखबार पढ़ना सिखा दो जा वो एक बच्चे तो अखबार पढ़वाओ कि जो खबरें पढ़ के दिखा मेन मेन तो वेद का कॉन्फीडेंस बढ़ रहा है तरीके बहुत बदल गए सो मैं बड़ी खुशी है कि अच्छ मैं एक अध्यापक द बेटा होने नाते अध्यापक दिवस मैं थोड़े न इतें आया और उन्नीस भी ਅਸਿਕਾ ਸਿੰਬੋਲਿਕਲੀ 19 ਵੀ ਚੁਣੇ ਹਨ ਹਰ ਇੱਕ ਜ਼ਿਲ੍ਹੇ ਚ ਇੱਕ ਉਹਨਾਂ ਨੂੰ ਮੈਂ ਅਵਾਰਡ ਵੀ ਦੇਵਾਂਗਾ ਤੇ ਬਾਕੀ ਸਾਰੇ ਜਿੰਨੇ ਵੀ ਅਗੇ ਨੇ 70 ਦੇ ਕਰੀਬ ਅਧਿਆਪਕਾਂ ਦਾ ਬੋਡੀ ਨੇ ਉਹ ਆਪਾਂ ਇੱਥੇ ਥੱਲੇ ਖੜਕੇ ਮੈਂ ਤੁਹਾਡੇ ਵਿੱਚ ਅੱਗੇ ਫੋਟੋ ਖਿਚਵਾ ਲਵਾਂਗਾ ਤੁਹਾਨੂੰ ਬਹੁਤ-ਬਹੁਤ ਵਧਾਈਆਂ ਬਹੁਤ-ਬਹੁਤ ਮੁਬਾਰਕਾਂ ਗੁਰੂ ਬਿਨਾ ਗੱਤ ਨਹੀਂ ਸ਼ਾਹ ਬਿਨਾ ਪਤਨੀ ਸੋ ਤੁਸੀਂ ਇਸੇ ਤਰ੍ਹਾਂ ਆਪਣੇ ਬੱਚਿਆਂ ਨੂੰ ਪੜਾਉਂਦੇ ਰਹੋ ਤੇ ਉਹ ਬੱਚੇ ਤੁਹਾਡਾ ਨਾਮ ਕਰਨ ਪੰਜਾਬ ਦਾ ਨਾਮ ਦੇਸ਼ ਦਾ ਨਾਮ ਉੱਚਾ ਕਰਦੇ ਰਹੇ ਬਹੁਤ-ਬਹੁਤ ਧੰਨਵਾਦ